ਵਾਹਿਗੁਰੂ ਜੀ ਕੀ ਫਤਿਹ। ਅੰਗ 573, ਸ੍ਰੀ ਦਸਮ ਗ੍ਰੰਥ। ਕਿਰਪਾਨ ਕਿਰਤ ਛੰਦ। ਜਹਾਂ ਤੀਰ ਸੁਟਤ, ਜਿੱਥੇ ਤੀਰ ਛੁੱਟਦੇ ਹਨ। ਰਣਧੀਰ ਜੁਟਤ, ਉੱਥੇ ਰਣਧੀਰ ਯੋਧੇ ਆਪਸ ਵਿੱਚ ਜੁਟ ਜਾਂਦੇ ਹਨ। ਬਰੰਗ ਵੀਰ ਉਠਤ, ਬਲਵਾਨ ਸੂਰਮੇ ਉੱਠਦੇ ਹਨ। ਤਨੈ ਤਰਾਨ ਫੁੱਟਤ, ਕਵਚ ਫੁੱਟ ਰਹੇ ਹਨ। ਰਣ ਵੀਰ ਗਿਰਤ, ਸੂਰਮੇ ਯੁੱਧ ਭੂਮੀ ਵਿੱਚ ਡਿੱਗਦੇ ਹਨ। ਭਵ ਸਿੱਧ ਤਰਤ, ਸੰਸਾਰ ਸਾਗਰ ਤੋਂ ਤਰਦੇ ਹਨ। ਨਿਵੰਗ ਹੂਰ ਫਿਰਤ, ਆਕਾਸ਼ ਵਿੱਚ ਹੂਰਾਂ ਘੁੰਮ ਰਹੀਆਂ ਹਨ ਸੂਰਮਿਆਂ ਨੂੰ ਵਰਨ ਦੇ ਲਈ। ਬਰੰਗ ਵੀਰ ਵਰਤ, ਸ੍ਰੇਸ਼ਟ ਸੂਰਮਿਆਂ ਨੂੰ ਵਿਆਹ ਰਹੀਆਂ ਹਨ। ਰਣ ਨਾਦ ਬਜਤ, ਰਣ ਭੂਮੀ ਵਿੱਚ ਮਾਰੂ ਨਾਦ ਵੱਜ ਰਿਹਾ ਹੈ। ਸੁਣ ਵੀਰ ਭੱਜਤ, ਜਿਸ ਨੂੰ ਸੁਣ ਕੇ ਕਾਇਰ ਭੱਜ ਰਹੇ ਹਨ। ਰਣ ਭੂਮ ਤਜਤ, ਰਣ ਭੂਮੀ ਨੂੰ ਛੱਡ ਰਹੇ ਹਨ। ਮਨ ਮਾਝ ਲੱਜਤ, ਮਨ ਵਿੱਚ ਸ਼ਰਮ ਮਹਿਸੂਸ ਕਰ ਰਹੇ ਹਨ। ਫੇਰ ਫੇਰ ਲਰਤ, ਫਿਰ ਪਰਤ ਕੇ ਲੜਦੇ ਹਨ। ਰਣ ਜੂਝ ਮਰਤ, ਰਣ ਵਿੱਚ ਜੂਝ ਕੇ ਮਰਦੇ ਹਨ। ਨਵ ਪਾਵਾ ਟਰਤ, ਕਦਮ ਪਿੱਛੇ ਨਹੀਂ ਕਰਦੇ। ਭਵ ਸਿੱਧ ਤਰਤ, ਸੰਸਾਰ ਸਾਗਰ ਨੂੰ ਤਰਦੇ ਹਨ। ਰਣ ਰੰਗ ਮਜਤ, ਯੁੱਧ ਦੇ ਰੰਗ ਵਿੱਚ ਮਚੇ ਹੋਏ ਹਨ। ਚਤੁਰੰਗਾ ਫਟਤ, ਚਤਰੰਗੀ ਸੈਨਾ ਘਾਇਲ ਹੋ ਰਹੀ ਹੈ। ਸਰਬੰਗ ਲਟਤ, ਸਭ ਪੱਖੋਂ ਲੜਖੜਾ ਰਹੀ ਹੈ। ਮਨ ਮਾਨ ਘਟਤ, ਮਨ ਵਿੱਚੋਂ ਹੰਕਾਰ ਘਟ ਰਿਹਾ ਹੈ। ਬਰ ਵੀਰ ਫਿਰਤ, ਸ੍ਰੇਸ਼ਟ ਯੋਧੇ ਲੜਦੇ ਹਨ। ਨਹੀਂ ਨੈਕ ਫੇਰਤ, ਜਰਾ ਜਿੰਨਾ ਵੀ ਪਿੱਛੇ ਨਹੀਂ ਹਟਦੇ। ਜਬ ਚਿਤ ਚਰਿਤ, ਜਦੋਂ ਉਹਨਾਂ ਦਾ ਚਿੱਤ ਚੜ੍ਹ ਜਾਂਦਾ ਹੈ, ਭਾਵ ਗੁੱਸਾ ਖਾ ਜਾਂਦਾ ਹੈ। ਉਠ ਸੈਨ ਘਿਰਤ, ਤਾਂ ਉੱਠ ਕੇ ਸੈਨਾ ਨੂੰ ਘੇਰ ਲੈਂਦੇ ਹਨ। ਗਿਰ ਭੂਮ ਪਰਤ, ਧਰਤੀ ਉੱਤੇ ਡਿੱਗ ਰਹੇ ਹਨ। ਸੁਰ ਨਾਰ ਬਰਤ, ਦੇਵ ਇਸਤਰੀਆਂ ਉਹਨਾਂ ਨੂੰ ਵਿਆਹ ਰਹੀਆਂ ਹਨ। ਨਹੀਂ ਪਾਵਾ ਟਰਤ, ਪੈਰ ਪਿੱਛੇ ਨਹੀਂ ਮੁੜਦੇ। ਮਨ ਕਰੋਪ ਭਰਤ, ਮਨ ਵਿੱਚ ਕ੍ਰੋਧ ਭਰਦੇ ਹਨ। ਕਰ ਕੋਪ ਮੰਡਤ, ਕ੍ਰੋਧਵਾਨ ਹੋ ਕੇ ਯੁੱਧ ਕਰਦੇ ਹਨ। ਪਗ ਦਵੈ ਨਾ ਭੱਜਤ, ਦੋ ਕਦਮ ਵੀ ਪਿੱਛੇ ਨਹੀਂ ਹਟਦੇ। ਕਰ ਰੋਸ ਲਰਤ, ਕ੍ਰੋਧ ਕਰਕੇ ਲੜਦੇ ਹਨ। ਗਿਰ ਭੂਮ ਪਰਤ, ਅੰਤ ਵਿੱਚ ਮਾਰੇ ਜਾ ਕੇ ਧਰਤੀ ਤੇ ਡਿੱਗ ਪੈਂਦੇ ਹਨ। ਰਣ ਨਾਦ ਬਜਤ, ਯੁੱਧ ਵਿੱਚ ਨਾਦ ਵੱਜਦੇ ਹਨ। ਸੁਣ ਮੇਘ ਲੱਜਤ, ਜਿਨ੍ਹਾਂ ਦੀ ਧੁਨ ਨੂੰ ਸੁਣ ਕੇ ਬੱਦਲ ਸ਼ਰਮਿੰਦੇ ਹੁੰਦੇ ਹਨ।
ਸਭ ਸਾਜ ਸਜਤ, ਸਾਰੇ ਸੂਰਮੇ ਸਾਜ਼ਾਂ ਨਾਲ ਸਜਦੇ ਹਨ। ਪਗ ਦਵੈ ਨਾ ਭਜਤ, ਦੋ ਕਦਮ ਵੀ ਪਿੱਛੇ ਨਹੀਂ ਭੱਜਦੇ। ਰਣ ਚੱਕਰ ਚਲਤ, ਰਣ ਭੂਮੀ ਵਿੱਚ ਚੱਕਰ ਚੱਲਦੇ ਹਨ। ਦੂਤ ਮਾਨ ਦਲਤ, ਜਿਨ੍ਹਾਂ ਦੀ ਲਿਸ਼ਕ ਪ੍ਰਕਾਸ਼ ਦੂਤ ਦੇ ਮਾਨ ਨੂੰ ਵੀ ਨੀਵਾਂ ਵਿਖਾ ਦਿੰਦੀ ਹੈ। ਗਿਰ ਮੋਰ ਹਲਤ, ਸੁਮੇਰ ਪਰਬਤ ਹਿੱਲ ਰਿਹਾ ਹੈ। ਭਟ ਸਰੋਣ ਪਲਤ, ਸੂਰਮੇ ਲਹੂ ਨਾਲ ਲੱਥ ਪੱਥ ਹਨ। ਰਣ ਰੰਗ ਮਚਤ, ਯੁੱਧ ਦਾ ਰੰਗ ਜੰਮ ਜਾਂਦਾ ਹੈ। ਬਾਰਾ ਬੰਬ ਬਜਤ, ਵੱਡੇ ਧੌਂਸੇ ਵੱਜਦੇ ਹਨ। ਰਣ ਖੰਭ ਗੜਤ, ਸੂਰਮੇ ਰਣ ਵਿੱਚ ਖੰਭੇ ਵਾਂਗ ਗੱਡੇ ਜਾ ਰਹੇ। ਅਸਵਾਰ ਮੰਡਤ, ਤਲਵਾਰ ਧਾਰੀ ਅਸਵਾਰ ਯੁੱਧ ਮੰਡ ਦਿੰਦੇ ਹਨ। ਕਿਰਪਾਨ ਕਿਰਤ, ਤਲਵਾਰ ਧਾਰੀ ਯੋਧੇ ਕਰਤੱਵ ਕਰਦੇ ਹਨ। ਕਰ ਕੋਪ ਭਿਰਤ, ਕ੍ਰੋਧ ਕਰਕੇ ਲੜਦੇ ਹਨ। ਨਾਹੀ ਫਿਰੈ ਫਿਰਤ, ਮੋੜਿਆ ਮੁੜਦੇ ਨਹੀਂ ਹਨ। ਅਤਿ ਚਿਤ ਚਿਰਤ, ਚਿੱਤ ਵਿੱਚ ਬਹੁਤ ਖਿੱਝਦੇ ਚਿੜਦੇ ਹਨ। ਚਾਚਰੀ ਛੰਦ। ਹੰਕਾਰੇ ਯੋਧੇ।